ਪੜੀ ਕੀ ਗੱਲ ਹੋਈ ਜਿਹੜੇ ਇੱਥੇ ਗੋਲੀ ਚੱਲਣ ਦੀ ਗੱਲਬਾਤ ਹੋਈ ਕੀ ਹੋਇਆ ਪਾਜੀ ਜੈ ਸਿੰਘ ਸਾਹਿਬ ਇੱਥੇ ਰਹਿੰਦੇ ਉਹਨਾਂ ਦਾ ਘਰ ਸਾਹਮਣੇ ਪਾਜੀ ਇੱਥੇ ਗੱਡੀ ਲੱਗੀ ਠੀਕ ਹੈ ਇਹਨਾਂ ਦੀ ਗੱਡੀ ਲੱਗੀ ਹੈ ਇਹ ਪਾਜੀ ਜੈ ਸਿੰਘ ਸਾਹਿਬ ਦੀ ਗੱਡੀ ਲੱਗੀ ਇਹਨਾਂ ਦਾ ਵਿੱਕੀ ਨਾਮ ਹੈ ਇਹਨਾਂ ਦੇ ਬ੍ਰਦਰ ਦੇ ਲੱਤ 'ਚ ਗੋਲੀ ਵੱਜ ਗਈ ਏ ਇੱਥੇ ਗੱਡੀ ਲਾਉਣ ਤੋਂ ਪਹਿਲੀ ਗੱਲ ਹੋਈ ਏ ਮੇਰਾ ਬ੍ਰਦਰ ਛੋਟਾ ਭੂਆ ਜੀ ਦਾ ਬੇਟਾ ਮੈਂ ਉਹ ਮੈਂ ਤੇ ਆ ਰਹੇ ਆ ਨਾਲ ਪਾਜੀ ਨਾਲ ਉਹ ਸਿਰ ਦੇ ਨਾਲ ਦੇ ਗੋਲੀ ਵਜੀਏ ਨਾਲ ਦੇ ਲੱਗੀ ਉਹਦੇ ਉਹ ਭਾਈ ਡਿੱਗ ਪਿਆ ਇੱਥੇ ਇੱਥੇ ਡਿੱਗਿਆ ਪਾਜੀ ਗੱਲ ਕੀ ਕਿਉਂ ਕਿਦਾਂ ਗੋਲੀ ਗੱਲ ਪਾਜੀ ਬਸ ਗੱਡੀ ਲਾਉਣ ਤੋਂ ਉਹਨਾਂ ਦੀ ਗੱਲ ਹੋ ਰਹੀ ਕਿਸੇ ਦੇ ਨਾਲ ਆਪਾਂ ਦੇ ਨੰਗ ਰੇ ਸੀ ਲਾਗੋਂ ਦੀ ਹਾਂ ਤੇ ਪਤਾ ਨਹੀਂ ਗੱਲ ਦਾ ਠੀਕ ਹੈ ਸੌਜੀ ਵਾਲੇ ਨੇ ਪਾਜੀ ਨੇ ਕਿਹਾ ਗੱਡੀ ਪਈ ਥੋੜੀ ਸਾਈਡ ਤੇ ਕਰ ਲੋ ਠੀਕ ਹੈ ਹੋਰ ਖੱਟ ਦੇ ਕੋ ਮੈਟਰ ਨਹੀਂ ਹੈਗਾ ਅਸੀਂ ਪਤਾ ਲੱਗੋ ਨੰਗਦੇ ਪਏ ਹਾਂ ਠੀਕ ਹੈ ਉਹਨੇ ਉੱਪਰੋਂ ਪਾਜੀ ਗੋਲੀ ਚਲਾਈ ਹੈ ਮੇਰਾ ਬ੍ਰਦਰ ਹੀ ਭੂਆ ਜੀ ਦਾ ਬੇਟਾ ਉਹ ਲਾਗੋ ਦੀ ਨੰਗ ਰਿਆ ਸੀ ਠੀਕ ਹੈ ਮੈਂ ਤਾਂ ਕਰ ਰਿਹਾ ਰਹੇ ਹਾਂ ਠੀਕ ਹੈ ਪਾਜੀ ਉਹ ਇਨ ਇਹਨਾਂ ਦੇ ਲਾਤ ਤੇ ਗੋਲੀ ਲੱਗੀ ਠੀਕ ਹੈ ਇੱਕ ਗੋਲੀ ਵੱਜੀ ਜ਼ਖਮੀ ਭਾਜੀ ਇੱਕ 2 ਵਜੇ ਇੱਕ ਇੱਕ ਭਾਈ ਦੀ ਇੱਕ ਦੀ ਦਸਤ ਹੋ ਗਈ ਜੇ ਤੇ ਦੋ ਬੰਦੇ ਜ਼ਖਮੀ ਜੇ ਭਾਜੀ ਆਪਣੀ ਕਾਰ ਲੈ ਕੇ ਭਾਜੀ ਕੋਈ ਕਾਰਵਾਈ ਨਹੀਂ ਹਲ ਤੱਕ ਹੋ ਰਹੀ ਠੀਕ ਹੈ ਜੀ ਭਾਈ ਜਿਹੜੇ ਅਸਰੇ ਮਾਰੀ ਉਹ ਲਿਸੈਂਸੀ ਭਾਜੀ ਭਾਜੀ ਉਹਨੂੰ ਲਿਸੈਂਸੀ ਭਾਜੀ ਨੇ ਮਹੱਲੇ ਵਿੱਚ ਬਹੁਤ ਹੱਥ ਚੁੱਕੀ ਭਾਜੀ ਭਾਜੀ ਉਹਦੇ ਕੋਲ 2 ਨੰਬਰ ਦਾ ਪਤਾ ਨਹੀਂ ਲਿਸੈਂਸੀ ਭਾਜੀ ਇਹ ਆਪਾਂ ਕਲੀਅਰ ਨਹੀਂ ਕਰ ਸਕਦੇ ਉਹਦਾ ਨਹੀਂ ਸਾਨੂੰ ਭਾਜੀ ਪਤਾ ਭਾਜੀ ਉਹ ਪਰ ਮਹੱਲੇ ਵਿੱਚ ਵੀ ਕੋਈ ਵੀ ਉਹਦੇ ਆਣ ਕੇ ਕਹਦੇ ਉਹਦੇ ਬਾਰੇ ਭਾਜੀ ਮਹੱਲੇ ਨੂੰ ਵੀ ਧਮਕੀ ਲਾਉਂਦਾ ਮੈਂ ਗੋਲੀ ਮਾਰ ਦਨੀ ਗੋਲੀ ਮਾਰ ਦਨੀ ਉਹ ਬਹੁਤ ਜਿਆਦਾ ਡਰਿੰਕ ਕਰਦਾ ਸੀ ਠੀਕ ਹੈ ਭਾਜੀ ਅੱਜ ਉਹਨੇ ਗੋਲੀ ਮਾਰ ਦਿੱਤੀ ਭਾਜੀ ਕਿਹਦੇ ਪੁਲਿਸ ਆਈ ਕੀ ਜਾਂਚ ਪੁਲਿਸ ਭਾਜੀ ਹਾਲ ਤੱਕ ਕੋਈ ਨਹੀਂ ਪੁਲਿਸ ਆਈ ਤੇ ਭਾਜੀ ਉਹ ਭੱਜ ਗਿਆ ਉਹਨਾਂ ਦੇ ਸਾਹਮਣੇ ਉਸਨੇ ਸਾਹਮਣੇ ਭੱਜ ਗਿਆ ਭਾਜੀ ਪੁਲਿਸ ਸਾਹਮਣੇ ਗ ਪਾਏ ਦਾਤ ਹੋ ਗਈ ਪਾਜੀ ਇਹਦੀ 19 ਸਾਲ ਦੀ ਮੁੰਡੀ ਸਾਡੇ ਦੀ ਵੀ ਦੱਸ ਲਈ ਪਾਜੀ ਉਹਦੀ ਡੈਥ ਹੋ ਗਈ ਪਾਜੀ ਪਾਜੀ ਇਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਪਾਜੀ ਸਾਰਾ ਪਰਿਵਾਰ ਭੱਜ ਗਿਆ ਪਾਜੀ ਪਾਜੀ ਭੱਜ ਗਿਆ ਉਹਦਾ ਪਰਿਵਾਰ ਭਾਈ ਲੈ ਕੇ ਪੁਲਿਸ ਦੇ ਸਾਹਮਣੇ ਭਾਈ ਭੱਜੇ ਹੋ ਹਾਂਜੀ ਪਾਜੀ ਕੋਈ ਪੁਲਿਸ ਪਾਜੀ ਪਾਜੀ ਪੁਲਿਸ ਉਹ ਤਾਂ ਆ ਵੇਖ ਰਹੀ ਭਾਈ ਸਾਹਮਣੇ ਗੱਡੀ ਲੈ ਕੇ ਚੱਲ ਗਏ ਨੇ ਪਾਜੀ ਪੁਲਿਸ ਨੇ ਕੋਈ ਕਾਰਵਾਈ ਪਾਜੀ ਕੋਈ ਕਾਰਵਾਈ ਨਹੀਂ ਹਲੇ ਪਾਜੀ ਹੁਣ ਉਹਨਾਂ ਨਾਲ ਗਏ ਪਾਜੀ ਪੁਲਿਸ ਤੇ ਖੜੀ ਹੈ ਹੁਣ ਆਈ ਹੈ ਪਾਜੀ ਪੁੱਛ ਲਈ ਕੀ ਹੋਇਆ ਕੀ ਹੋਇਆ ਕਰ ਨਹੀਂ ਗਈ ਉਹਨਾਂ ਨੂੰ ਪਾਜੀ ਉਹਦਾ ਸਾਨੂੰ ਹੁਣ ਪਾਜੀ ਪਤਾ ਨਹੀਂ ਇਹ ਪਾਜੀ ਇੱਥੇ ਪੁਲਿਸ ਖੜੀ ਸੀ ਉਦੋਂ ਆਈ ਜਦੋਂ ਆਪਾਂ ਜਦੋਂ ਸਾਨੂੰ ਪਤਾ ਲੱਗਾ ਆਪਣੇ ਪਹਿਲਾਂ ਲਾਈਫ ਕੇਅਰ 'ਚ ਖੜਿਆ ਫਿਰ ਫਿਰ ਸਕੋਰ 'ਚ ਉੱਥੇ ਖੜਿਆ ਗੁਰੂ ਨਾਨਕ 'ਚ ਉਹਨਾਂ ਪਾਜੀ ਡੈੱਡ ਕਰਾਰ ਦਿੱਤਾ ਫਿਰ ਸਕੋਰ 'ਚ ਵੀ ਖੜਿਆ ਉਹਨਾਂ ਨੂੰ ਡੈੱਡ ਕਰਾਰ ਦਿੱਤਾ ਇੱਕ ਬੰਦੇ ਦੀ ਮੌਤ ਹੋ ਗਈ ਤੇ ਬਾਕੀ ਜ਼ਖਮੀ ਹਾਂਜੀ ਪਾਜੀ ਦੋ ਜਣੇ ਜ਼ਖਮੀ ਜੇ ਪਾਜੀ ਦੋ ਦੋਹਾਂ ਚ ਲੱਤ 'ਚ ਗੋਲੀ ਵੱਜੀ ਮੇਰਾ ਪੀਨਾ ਮੈਂ ਮੇਰਾ ਮਜੀਠਾ ਰੋਡ ਗੰਡਾ ਸਿੰਘ ਵਾਲਾ ਵਾਰਦਾਤ ਭਾਈ ਸਬਜੀ ਵਾਲਾ ਆਇਆ ਸੀ ਉਹਨੇ ਕਿਹਾ ਵੀ ਭਾਜੀ ਰਾਹ ਦੇ ਦਿਓ ਮੈਂ ਰੇੜੀ ਨਗਾਉਣੀ ਆ ਉਹਨੇ ਕੀ ਕੀਤਾ ਕਿ ਉਹਨੂੰ ਕਹਿੰਦਾ ਮੈਂ ਗੋਲੀ ਮਾਰ ਦੇਣੀ ਆ ਉਹ ਕਹਿੰਦਾ ਭਾਜੀ ਮੈਂ ਤੁਹਾਨੂੰ ਕੀ ਕਹਤਾ ਜਿਹੜੀ ਗੋਲੀ ਮਾਰ ਦੇਣੀ ਆ ਉਹਨੇ ਉੱਤੋਂ ਚਬਾਰੇ ਤੋਂ ਉਹਨੂੰ ਗੋਲੀ ਮਾਰ ਦਿੱਤੀ ਹਾਂਜੀ ਇਤੋਂ ਹੀ ਤੇ ਮੇਰੇ ਦਾਜ ਜੀ ਦਾ ਬੇਟਾ ਇੱਥੇ ਖਲੋਤਾ ਉਹਨੇ ਉਹਦੇ ਵੀ ਮਾਰ ਦਿੱਤੀ ਤੇ ਜਿਹੜਾ ਇੱਕ ਨੰਗਦਾ ਵੀਰ ਉਹਨੂੰ ਉਹਦੇ ਵੱਲ ਉਹਨੇ ਫਾਇਰ ਕੀਤਾ ਉਹ ਭੱਜਣ ਲੱਗਾ ਤੇ ਉਹ ਡੇਗ ਗਿਆ ਤੇ ਉਹਦੀ ਮੌਕੇ ਤੇ ਡੈਥ ਹੋ ਗਈ ਹੁਣ ਟੋਟਲ ਕਿੰਨੇ ਬੰਦਿਆਂ ਦੇ ਭਾਈ ਟੋਟਲ ਇੱਕ ਤੇ ਡੈਥ ਹੋ ਗਈ ਆ ਤੇ ਦੋ ਜਾਨੀ ਜਖਮੀ ਆ ਭਾਜੀ ਤੁਹਾਡੇ ਪਰ ਡੈਥ ਹੋ ਗਈ ਨਹੀਂ ਇਹਨਾਂ ਦੇ ਬ੍ਰਦਰ ਦੀ ਡੈਥ ਹੋ ਗਈ ਤੇ ਸਾਡਾ ਜਿਹੜਾ ਜ਼ਖਮੀ ਆ ਇੱਕ ਸਬਜੀ ਵਾਲਾ ਵੀ ਜ਼ਖਮੀ ਆ ਉਹਦੇ ਵੀ ਲੱਤ 'ਚ ਗੋਲੀ ਮਾਰੀ ਆ ਇਹ ਤਿੰਨ ਚਾਰ ਸਾਲ ਹੋ ਗਏ ਉਹ ਗੱਲ ਮਹੱਲੇ 'ਚ ਸਾਰਿਆਂ ਨੂੰ ਕਹਿੰਦਾ ਮੈਂ ਗੋਲੀ ਮਾਰ ਦੇਣੀ ਆ ਮੈਂ ਗੋਲੀ ਮਾਰ ਦੇਣੀ ਮੈਂ ਗੋਲੀ ਮਾਰ ਦੇਣਾ ਸਬਜੀ ਵਾਲੇ ਦੇ ਨਾਲ ਲੱਗੇ ਤੇ ਬਾਕੀ ਨੂੰ ਗੋਲੀ ਮਾਰਨ ਦਾ ਕੀ ਮਤਲਬ ਹੈ ਭਾਜੀ ਇਸ ਤਰ੍ਹਾਂ ਹੀ ਕੇ ਬਸ ਬਦਮਾਸ਼ੀ ਮਹੱਲੇ ਦੇ ਵਿੱਚ ਹੋਰ ਕੀ ਆ ਸ਼ਰਾਬ ਪੀਤੀ ਭਾਜੀ ਉਹਨੂੰ ਪਤਾ ਨਹੀਂ ਲੱਗਦਾ ਤੂੰ ਕਦੀ ਆ ਜਾਓ ਉਹਦੇ ਕੋਲ ਦੋ ਵੈਪਨ ਆ ਇੱਕ ਪਤਾ ਨਹੀਂ ਲਾਇਸੈਂਸੀ ਆ ਦੂਜਾ ਇੱਕ ਤੇ ਉਤ ਕੋ ਲਾਇਸੈਂਸੀ ਸਰਕਾਰੀ ਮੁਲਾਜ਼ਮ ਹੋ ਗਏ ਤਾਂ ਭਾਜੀ ਤਾਈਆਂ ਕਰਕੇ ਦਸਤ ਬੁਲਾਉਂਦਾ ਕਿ ਇਹ ਪਿੰਡ ਵਾਲੇ ਚਲੋ ਕੀ ਕਹਿ ਸਕਦੇ ਮੈਨੂੰ ਕਿ ਮੈਂ ਸਰਕਾਰੀ ਪੈ ਦੇਲੇ ਵਾਲਾ ਪਤਾ ਨਹੀਂ ਸਜ਼ਾ ਚਾਹਦੇ ਹਸ ਭਾਜੀ ਸਜ਼ਾ ਉਹਨੂੰ ਕੜੀ ਤੋਂ ਕੜੀ ਸਜ਼ਾ ਚਾਹੀਦੀ ਉਹਨੇ ਤਿੰਨ ਚਾਰ ਸਾਲ ਹੋ ਗਿਆ ਬੜਾ ਤੰਗ ਕੀਤਾ ਇੱਥੇ ਰਾਜ ਹੀ ਗੱਡੀ ਲਾ ਦਿੰਦਾ ਅਸੀਂ ਆਪਣੀਆਂ ਉਹ ਗੁਰਦੁਆਰੇ ਤੋਂ ਪਿੱਛੇ ਗੱਡੀਆਂ ਲਾ ਕੇ ਉਹਨੇ ਆਂ ਅਸੀਂ ਲੜਾਈ ਤੋਂ ਕਹਿ ਦਿੰਨੇ ਵੀ ਚਲੋ ਕੀ ਕਰਨਾ ਜਿਹਨੇ ਮਾਰੀਆਂ ਸਾਰਾ ਪਰਿਵਾਰ ਕਿੱਥੇ ਹੈ ਜੀ ਸਾਰਾ ਪਰਿਵਾਰ ਭਾਜੀ ਭਗੋੜਾ ਹੋ ਗਿਆ ਹੁਣ ਆਪਣੀ ਗੱਡੀ ਤੇ ਵਾਲਾ ਆਪਣੀ ਸਾਰਾ ਕੁਝ ਲੈ ਕੇ ਭਾਜੀ ਭਾਈ ਪੁਲਿਸ ਨੂੰ ਅਸੀਂ ਕੰਪਲੇਂਟ ਕੀਤੀ ਉੱਥੇ ਜਾ ਕੇ ਤੇ ਉਹ ਸਾਡੇ ਨਾਲ ਆਏ ਤੇ ਉਹਨਾਂ ਦੇ ਸਾਹਮਣੇ ਹੀ ਨਿਕਲ ਗਏ ਉਹ ਪੁਲੀਸ ਦੇ ਸਾਹਮਣੇ ਬੰਦੇ ਨਿਕਲੇ ਹਾਂ ਸਾਹਮਣੇ ਹੀ ਨਿਕਲ ਗਏ ਉਹਨਾਂ ਦੇ ਪੁਲਿਸ ਦੇ ਬੰਦੇ ਭਾਈ ਭਜੀ ਕੀ ਨਾਮ ਜੇ ਆਪਣਾ ਤੇ ਕਿੱਥੋਂ ਦੇ ਰਹਿਣ ਆਲੇ ਜੀ ਮੇਰਾ ਨਾਮ ਭਾਜੀ ਰਮਨਦੀਪ ਹੈ ਮੈਂ ਪੰਡੋਰੀ ਦਾ ਰਹਿਣ ਆਲਾ ਤੇ ਇਥੇ ਗੱਲ ਹੋਈ ਜੇ ਭਾਜੀ ਗੱਡੀ ਦੇ ਗੱਡੀ ਰਸਤੇ 'ਚ ਲੱਗੀ ਸੀ ਤੇ ਸਬਜ਼ੀ ਵਾਲਾ ਜਾ ਰਿਹਾ ਸੀ ਉਹ ਸਬਜ਼ੀ ਵਾਲੇ ਨੇ ਗੇੜ-ਕੜਕਾ ਕੇ ਕਹਿਤਾ ਜੀ ਸਬਜ਼ੀ ਗੱਡੀ ਸਾਈਡ ਤੇ ਕਰ ਦਿਓ ਮੈਂ ਆਪਣੀ ਰੇੜੀ ਕੱਢਣੀ ਹੈ ਉਹਨੇ ਉਹਨੂੰ ਇਹ ਗੱਲ ਕਹੀ ਆ ਵੀ ਮਤਲਬ ਜਿੱਦਾਂ ਲਾ ਲਓ ਕੋਈ ਇਸੇ ਗੱਲ ਤੋਂ ਲੈ ਕੇ ਗੋਲੀ ਉਹਨੇ ਜਿਹੜੀ ਆ ਆਪਣੇ ਉੱਤੋਂ ਉੱਪਰ ਹੀ ਚਲਾਉਂਦਾ ਥੱਲੇ ਨਹੀਂ ਉਹ ਹੁੰਦਾ। ਉੱਥੋਂ ਹੀ ਉਹਨੇ 5 ਫਾਇਰ ਕੱਢੇ ਨੇ। ਭਾਜੀ ਇਲਾਕੇ 'ਚ ਕਿਸ ਤਰ੍ਹਾਂ ਦਾ ਮੋਰ ਆ ਜਦੋਂ ਗੋਲੀ ਇਲਾਕੇ ਦੇ ਭਾਜੀ ਸ਼ਰਾਬ ਪੀ ਕੇ ਅਸੀਂ ਟੈਕਸੀਆਂ ਦਾ ਕੰਮ ਕਰਦੇ ਆਂ। ਗੱਡੀ ਰਸਤੇ 'ਚ ਲੱਗੀ ਹੁੰਦੀ ਆ ਅੱਧੀ ਰਾਤ ਅਸੀਂ ਦਰਵਾਜ਼ਾ ਖੜਕਾਉਂਦੇ ਆਂ ਦਰਵਾਜ਼ਾ ਨਹੀਂ ਖੋਲਦੇ। ਸਾਡੇ ਕੋਲੇ ਬਗਾਨੀਆਂ ਗੱਡੀਆਂ ਨੇ ਅਸੀਂ ਭਾਜੀ ਕਿੱਥੋਂ ਜ਼ਿੰਮੇਵਾਰੀ ਲੈ ਲਾਂਗੇ? ਅਸੀਂ ਆਪਣੇ ਘਰ ਦੇ ਲੱਗੇ ਹੀ ਲਾਵਾਂਗੇ ਨਾ। ਇਸ ਬੰਦੇ ਦੇ ਐਹੋ ਹੀ ਹੁੰਦਾ ਹੈ ਹਰ ਵਾਰ ਇਹੀ ਚੀਜ਼ ਹੁੰਦੀ ਆ ਕਿ ਮਤਲਬ ਮੈਂ ਗੋਲੀ ਮਾਰ ਦੇਣੀ ਮੈਂ ਗੋਲੀ ਜੀ ਵਾਜਦੀ ਜੇ ਮਜੀਠਾ ਰੋਡ ਭਾਜੀ ਮਜੀਠਾ ਰੋਡ ਭਾਈ ਮੋਕੇ ਤੇ ਪੁਲਿਸ ਵੀ ਆਈ ਤੇ ਕੀ ਪੁਲਿਸ ਵੱਲੋਂ ਕੋਈ ਕਾਰਵਾਈ ਕੀਤੀ ਪੁਲਿਸ ਵੱਲੋਂ ਭਾਜੀ ਕੋਈ ਕਾਰਵਾਈ ਨਹੀਂ ਮਿਲੀ ਕੋਈ ਉਹਨਾਂ ਨੂੰ ਮਤਲਬ ਇਸ ਟਾਈਮ ਉਹਨਾਂ ਨੂੰ ਕੋਈ ਦੱਸ ਕੇ ਨਹੀਂ ਗਏ ਕੁਝ ਨਹੀਂ ਹੈ ਸਿਰਫ ਉਹ ਆਪਣੇ ਘਰ ਦੇ ਸਾਹਮਣੇ ਪਈ ਤੀ ਵੀਡੀਓ ਕੈਚ ਕੀਤੀ ਤੇ ਤੁਹਾਡੀ ਸਮਝ ਚੱਲ ਗਈ ਕੁਝ ਵੀਡੀਓ ਕੈਚ ਕੀਤੀ ਹੈ ਧੰਨਵਾਦ ਆਪਾਂ ਪਈ ਉਹਨਾਂ ਦਾ ਸਾਰਾ ਕੁਝ ਕੀਤਾ ਪਰ ਸਾਨੂੰ ਕੁਝ ਨਹੀਂ ਦੱਸ ਕੇ ਗਏ ਜਿਨ੍ਹਾਂ ਨੇ ਗੋਲੀਆਂ ਮਾਰੇ ਸਾਰਾ ਪਰਿਵਾਰ ਇਸ ਟਾਈਮ ਸਾਰਾ ਪਰਿਵਾਰ ਇਸ ਟਾਈਮ ਭੱਜ ਗਿਆ ਆਪਣੀ ਗੱਡੀ ਲੈ ਕੇ ਨਾਲ ਚੱਲ ਗਿਆ ਗੱਡੀ ਲੈ ਕੇ ਨਾਲ ਚੱਲ ਗਿਆ ਕੁਝ ਨਹੀਂ ਕੀਤਾ ਜੀ ਭਾਈ ਕਿਸ ਤਰ੍ਹਾਂ ਦੀ ਕਾਰਵਾਈ ਚਾਹੁੰਦੇ ਤੁਸੀਂ ਕੱਤ ਸਜ਼ਾ ਚਾਹੀਦੀ ਹੈ ਤੇ ਬੰਦਾ ਭਾਜੀ ਆਪਣੇ ਬਿਜਲੀ ਬੋਰਡ ਦੇ ਵਿੱਚ ਜਾਈ ਜੇ ਤੇ ਕੀ ਲੱਗਦਾ ਸਰਕਾਰੀ ਮੁਲਾਜ਼ਮ ਸਰਕਾਰੀ ਮੁਲਾਜ਼ਮ ਹੈ ਸਰਕਾਰੀ ਮੁਲਾਜ਼ਮ ਹੋਣ ਦੇ ਨਾਤੇ ਹੁਣ ਅਸੀਂ ਦਿਹਾੜੀਦਾਰ ਬੰਦੇ ਆ ਭਾਜੀ ਅਸੀਂ ਇਹਦੇ ਨਾਲ ਮੱਥਾ ਨਹੀਂ ਲਾ ਸਕਦੇ ਸਾਨੂੰ ਧਮਕੀਆਂ ਦੇਂਦਾ ਮੈਂ ਤੁਹਾਨੂੰ ਐਂ ਕਰਾ ਦੂੰ ਓਂ ਕਰਾ ਦੂੰ ਅਸੀਂ ਮਤਲਬ ਪਹਿਲੇ ਵੀ ਇਲਾਕੇ ਦੇ ਵਿੱਚ ਪਹਿਲੇ ਵੀ ਮਤਲਬ ਤੁਸੀਂ ਭਾਜੀ ਲਾ ਲਓ 4 4 ਸਾਲ ਤੋਂ ਇਹੋ ਹੀ ਚੀਜ਼ ਧਮਕਾ ਆਇਆ ਜਾ ਰਿਹਾ ਕਰੀ ਮੈਂ ਜਿਹੜਾ ਵੀ ਕੋਈ ਗੱਲ ਕਰਦਾ ਉਹਨੂੰ ਇਹ ਚੀਜ਼ ਕਹਿ ਦਿੰਦਾ ਪੀ ਮੈਂ ਗੋਲੀ ਮਾਰ ਦੇਣੀ ਮੈਂ ਗੋਲੀ ਮਾਰ ਦੇਣੀ ਐ ਇਸ ਚੀਜ਼ ਤੋਂ ਕੋਈ ਵੀ ਜਿਹੜਾ ਅੱਗੇ ਨਹੀਂ ਆਉਂਦਾ ਨਾ ਕੋਈ ਗੱਲ ਕਰਦਾ ਠੀਕ ਹੋ ਗਿਆ ਹਾਂ ਭਾਈ ਤੁਸੀਂ ਗੋਲੀ ਚੱਲਣ ਬਾਰੇ ਦੱਸਿਆ ਜੀ ਹਾਂ ਜੀ ਤੇ ਗੋਲੀ ਚੱਲੀ ਆ ਇੱਕ ਬੰਦਾ ਕਹਿੰਦੇ ਵੀ ਜ਼ਖਮੀ ਹੋਇਆ ਤੇ ਇੱਕ ਕਿਤੇ ਹੋ ਕੇ ਨਾ ਕਿ ਜਿੱਡ ਡੁਕ ਪਿਆ ਸੀਗਾ ਇਹਨਾਂ ਪਤਾ ਚੱਲਿਆ ਉਹਨੂੰ ਜੀ ਨਾ ਸਰ ਕਹਿੰਦੇ ਗੋਲੀਆਂ ਚਾਰ ਪੰਜ ਲੰਘ ਗਈ ਨਾ ਤੇ ਵੀ ਕਹਿੰਦੇ ਹਾਂ ਜੀ ਦੱਸਿਆ ਤੇ ਲੱਗੀ ਕਵਾਂਟੀਆਂ ਨੇ ਉਹ ਗੱਲ ਦੱਸੀ ਆ ਕੀ ਚਾਰ ਪੰਜ ਗੋਲੀਆਂ ਚੱਲੀਆਂ ਕਾਰਨ ਕੀ ਪਤਾ ਨਹੀਂ ਕੁਝ ਪਤਾ ਨਹੀਂ ਕਾਰਨ ਕਾਰਨ ਤਾਂ ਕੋਈ ਇਹੋ ਜੀ ਗੱਲ ਪਾਣੀ ਇੰਨਾ ਦੱਸਿਆ ਕਿ ਇਹਨੇ ਬੋ ਸ਼ਰਾਬ ਜਰੂਪ ਪੀਤੀ ਸੀ ਜਨੇ ਗੋਲੀ ਚਲਾਈ ਹੈ ਸਰਪੁੱਸਾ ਕਿ ਪਹਿਲਾਂ ਵੀ ਬੜੀਆਂ ਧਮਕੀਆਂ ਦਿੰਦਾ ਹੁੰਦਾ ਸੀ ਕਿ ਗੋਲੀ ਚਲਾ ਦੇਣੀ ਪਰ ਅੱਜ ਜਦੋਂ ਗੱਲਬਾਤ ਹੋਦੀ ਸੀ ਇੱਕ ਸਬਜ਼ੀ ਵਾਲੇ ਰੇੜੀ ਵਾਲੇ ਦੇ ਨਾਲੇ ਪਰ ਨਜਾਇਜ਼ ਵੀ ਇਹਨੇ ਦੋ ਬੰਦਿਆਂ ਦੇ ਉੱਤੇ ਹੋਰ ਵੀ ਗੋਲੀਆਂ ਚਲਾ ਦਿੱਤੀ ਵੇਖੋ ਜੀ ਅਚਨਚੇ ਚਲਾਉਣ ਨਾਲ ਲੱਗੇ ਲੱਗਿਓ ਕਿਸੇ ਦੇ ਹੋਰ ਵੀ ਕਹਿ ਨਹੀਂ ਸਕਦੇ ਇਸ ਬਿਸ਼ੇਜ ਸਰ ਕਹਿੰਦੇ ਸਰਕਾਰੀ ਮੁਲਾਜ਼ਮ ਸੀ ਕੋਈ ਜੀਦੇ ਬੋਲੇ ਬੁੜੀ ਦੇਖੋ ਜੇਈ ਦਾਦੇ ਹੁਣ ਪਤਾ ਨਹੀਂ ਬਿਜਲੀ ਬੋਰਡ ਤੇ ਆ ਜਾਂ ਕਿਹੜੇ ਡਿਪਾਰਟਮੈਂਟ ਤੇ ਆ ਜੇਈ ਆ ਜੇਈ ਹੋਰ ਵੀ ਡਿਪਾਰਟਮੈਂਟ ਹੁੰਦੇ ਆ ਲੇਕਿਨ ਕਲੀਅਰ ਨਹੀਂ ਹੈ ਜੇ ਬੋਨ ਦਾ ਦੇ ਘਰੇ ਲੋਕ ਲੱਗੇ ਇਸ ਟਾਈਮ ਤੇ ਆ ਫਰਾਰ ਨੇ ਉਹ ਸਰ ਉਹ ਕਹਿੰਦੇ ਪੁਲਿਸ ਦੀ ਮੌਜੂਦਗੀ ਵਿੱਚ ਭੱਜੇ ਆ ਜੀ ਲੋਕਾਂ ਦਾ ਕਹਿਣਾ ਨਹੀਂ ਨਹੀਂ ਪਹਿਲੇ ਭੱਜ ਗਏ ਸੀ ਕਹਿੰਦੇ ਪੁਲਿਸ ਮੌਜੂਦ ਸੀ ਪੁਲਿਸ ਦੇ ਸਾਹਮਣੇ ਉਹ ਨਹੀਂ ਲੱਗੇ ਜਾਂ ਪਰ ਪੁਲਿਸ ਨੇ ਉਹਨਾਂ ਨੂੰ ਰੋਕਿਆ ਤਾਂ ਨਹੀਂ ਜੀ ਨਹੀਂ ਪਹਿਲੇ ਭੱਜ ਗਿਆ ਅਸੀਂ ਖੁਦ ਮੈਂ ਮੌਕਾ ਵਿਖਾ ਜਾ ਕੇ ਆਪ ਸਰ ਕਿਸ ਤਰ੍ਹਾਂ ਦੀ ਕਾਰਵਾਈ ਪਰਵਾਹ ਨਾਲ ਹੋ ਸਕੇ ਜੋ ਮਤਲਬ ਬੰਦਾ ਰਾਈਟ ਹੋ ਬੀਤਾ ਜਾਏਗਾ ਨਾ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾਵੇ ਬਿਲਕੁਲ ਪਰਚਾ ਦਰਜ ਕੀਤਾ ਗਿਆ ਪਰਚਾ ਦਰਜ ਹੋਏਗਾ ਬਿਲਕੁਲ ਰੀਸੈਂਟਲੀ ਇਨਵੈਸਟੀਗੇਸ਼ਨ ਚੱਲੇ ਹੁਣੀ ਜਸਟ ਫਿਊ ਮਿੰਟਸ ਬੈਕ ਇਨਸੀਡੈਂਟ ਹੋਇਆ ਕੋਈ ਫਾਇਰਿੰਗ ਦਾ ਇਨਸੀਡੈਂਟ ਰਿਪੋਰਟ ਹੋਇਆ ਅਸੀਂ ਇਨਵੈਸਟੀਗੇਸ਼ਨ ਚੱਲ ਰਹੀ ਹੈ ਅੱਲੇ ਡਿਸਕਲੋਜ਼ ਨਹੀਂ ਕਰਾਂਗੇ ਬਾਕੀ ਜੋ ਵੀ ਐਫਆਈਆਰ ਹੁੰਦੀ ਹੈ ਡਿਟੇਲਸ ਅਸੀਂ ਕਰਕੇ ਵਰਕ ਕਰ ਰਹੇ ਜੀ ਜਿਹਦੇ ਉੱਤੇ ਹਾਂਜੀ ਇਟ ਇਸ ਬੀਗ ਇਨ ਪ੍ਰੋਸੈਸ ਕਿਉਂਕਿ ਹੁਣੀ ਫਿਊ ਮਿੰਟਸ ਬੈਕ ਹੋਇਆ ਉਹ ਚੱਲ ਰਿਹਾ ਜੀ ਪ੍ਰੋਸੈਸ ਸਰਕਾਰੀ ਮੁਲਾਜ਼ਮ ਸੀ ਕਰ ਰਹੇ ਕੋਈ ਹਾਂ ਜਿੰਨਾ ਦਾ ਸੁਣਚ ਆਇਆ ਸਰਕਾਰੀ ਮੁਲਾਜ਼ਮ ਹੈ ਬਾਕੀ ਆਇਡੈਂਟੀਫਿਕੇਸ਼ਨ ਦਾ ਬਾਅਦ ਚ ਹੀ ਹੋ ਪਾਏਗੀ ਜੀ ਹਾਂਜੀ ਇੱਕ ਦੀ ਲਿਗ ਤੇ ਆਇਆ ਹੈਗਾ ਜੀ ਬਾਕੀ ਦੂਸਰੇ ਦਾ ਇੱਕ ਦੇਖ ਰਹੇ ਹਸਪਤਾਲ ਚ ਲੈ ਕੇ ਗਏ लेट्स ਸੀ ਕੀ ਉਹਦਾ ਕੀ ਬਣਦਾ ਜੀ ਆਫੀਸ਼ੀਅਲੀ ਨਹੀਂ ਹਲੇ ਤੱਕ ਸਾਨੂੰ ਆਇਆ ਕਿ ਜਦੋਂ ਆਏਗਾ ਤਾਂ ਵੀਰ ਲੈਟੀਨ ਹੋ ਜੀ